ਅੱਛਾ, GST ਪਹਿਲੇ ਲਾ ਦਿੱਤਾ ਗਿਆ, ਫਿਰ ਘਟਾ ਦਿੱਤਾ ਗਿਆ। ਕੀ ਹੁਣ ਬਾਜ਼ਾਰਾਂ ਦੇ ਵਿੱਚ ਤੁਹਾਡੇ ਚਿਹਰਿਆਂ ਦੇ ਉੱਤੇ ਉਹੀ ਉਹੋ ਜਿਹੀ ਰੌਣਕ ਹੈ?
ਨਹੀਂ ਭਾਈ, ਕੋਈ ਰੌਣਕ ਨਹੀਂ ਹੈਗੀ, ਸਗੋਂ ਹੋਰ ਭੁੱਖਮਾਰੀ ਹੋ ਗਈ ਆ, ਕੰਮਕਾਰ ਹੈ ਨਹੀਂ।
ਲੇਕਿਨ ਕੋਈ ਇੰਨਾ ਕੋਈ ਫਰਕ ਨਹੀਂ ਪਿਆ। ਪਹਿਲਾਂ ਰੇਟ ਵਧਾਤੇ ਹੋਏ ਆ ਇਹਨਾਂ ਨੇ, ਉਸੇ ਇਹਨਾਂ ਨੂੰ ਪਤਾ ਵੀ GST ਚੱਕਿਆ ਜਾਣਾ ਤੇ ਇਹਨਾਂ ਨੇ ਰੇਟ ਪਹਿਲਾਂ ਵੀ ਵਧਾਤੇ ਸੀ।
ਜਦ ਪਰਿਵਾਰ ਵਾਸਤੇ ਕੋਈ ਕਰਦਾ, ਪਰਿਵਾਰ ਵਾਸਤੇ ਅਗਰ ਕੁਝ ਬਣੇ ਨਾ ਤਾਂ ਬੰਦਾ ਕੀ ਕਰੂਗਾ?
ਕਹਿਣ ਦੀਆਂ ਗੱਲਾਂ ਜੀ ਗੱਲ ਹੈ, ਉਹਨਾਂ ਨੇ ਉਹਨਾਂ ਕੀ ਐਮ ਆਰ ਵੀ ਵਧਾ ਦੇਣੀ ਹੈ। ਜਿਹੜਾ ਬੰਦਾ ਡੇਲੀ ਯੂਜ਼ ਚੀਜ਼ਾਂ ਹਰ ਇੱਕ ਨੇ ਲੈਣੀ ਹੈ, ਤਾਜ਼ੀ ਕਮਾਣੀ, ਤਾਜ਼ੀਆਂ ਕੋਈ ਚੀਜ਼ਾਂ ਲੈਣੀਆਂ, ਉਹਨਾਂ ਕੋਈ ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ GST ਨਾਲ।
ਜਿਹਦੇ ਕੋਲੋਂ ਮਾਲ ਆਉਂਦੇ ਨੇ, ਉਹ ਕਹਿੰਦੇ ਸਾਡੇ ਕੋਲ ਪੁਰਾਣਾ ਮਾਲ ਪਿਆ, ਅਜੇ ਸਾਡੇ ਕੋਲ ਨਵਾਂ ਮਾਲ ਆਇਆ ਹੀ ਨਹੀਂ। ਇੱਕ ਜਿਹੜੀ ਵੱਧ ਗਈ ਹੈ ਉਹ ਘਟਣੀ ਹੌਲੀ ਹੌਲੀ ਹੈ, ਯਕਦਮ ਨਹੀਂ ਘਟਣੀ, ਕਿਉਂਕਿ ਹਰ ਦੁਕਾਨਦਾਰ ਕੋਲ ਇੱਕ ਬਹਾਨਾ ਹੈਗਾ ਕਿ ਮੇਰੇ ਕੋਲ ਤਾਂ ਅੱਜ ਤੋਂ ਮਹੀਨੇ ਪਹਿਲਾਂ ਦਾ ਮਾਲ ਆਇਆ ਜੀ, ਮੈਂ ਤਾਂ ਪੰਦਰਾਂ ਦਿਨ ਪਹਿਲਾਂ ਦਾ ਮਾਲ ਲਿਆਂਦਾ ਜੀ।
ਦੇਖ ਰਹੇ ਹੋ ਤੁਸੀਂ, ਮੈਂ ਯੁਵਮ ਬੇਰੀ। ਬਾਈ ਤਰੀਕ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਦੇ ਵੱਲੋਂ GST ਕਟੌਤੀ, ਸਾਰੇ ਚੀਜ਼ਾਂ ਦੇ ਵਿੱਚ ਰੇਟ ਦਾ ਐਲਾਨ ਕੀਤਾ ਗਿਆ ਕਿ GST ਘਟ ਗਿਆ ਹੈ ਵਾ ਸਾਰੀ ਚੀਜ਼ਾਂ ਦੇ ਵਿੱਚ। ਕਪੜਾ ਹੋ ਗਿਆ, ਬੂਟ ਹੋ ਗਏ ਅਤੇ ਕਾਰਾਂ ਹੋ ਗਈਆਂ, ਵਾਹੀਕਲ ਹੋ ਗਏ, ਦੁੱਧ, ਮੱਖਣ, ਪਨੀਰ, ਇਹ ਜਿਹੀ ਅਨਿਆ ਚੀਜ਼ਾਂ ਜਿਹੜੀਆਂ GST ਦੇ ਉੱਤੇ ਵੱਧ ਚੜ੍ਹ ਕੇ ਆਉਂਦੀ ਸੀਗੀਆਂ, ਉਹ ਘਟਾ ਦਿੱਤੀ ਗਈਆਂ, ਪਰਸੈਂਟੇਜ ਘਟਾ ਦਿੱਤਾ ਗਿਆ। ਕੀ GST ਘਟਣ ਤੋਂ ਬਾਅਦ ਬਾਜ਼ਾਰਾਂ ਦੇ ਵਿੱਚ ਸਨਾਟਾ ਵਾ? ਕੀ ਦੁਕਾਨਦਾਰ ਖੁਸ਼ ਨੇ GST ਘਟਣ ਤੋਂ ਬਾਅਦ? ਕੀ GST ਅਗਰ ਲਾਇਆ ਗਿਆ ਸੀਗਾ, GST tax ਲਾਇਆ ਗਿਆ ਸੀਗਾ, ਕਿਉਂ ਲਾਇਆ ਗਿਆ ਸੀਗਾ? ਪਹਿਲੇ ਕਿਉਂ ਲਾਇਆ ਗਿਆ ਸੀਗਾ ਜੇ ਘਟਾਉਣਾ ਹੀ ਸੀਗਾ? ਇਸ ਦੇ ਨਾਲ ਗੱਲਬਾਤ ਵੀ ਕਰਾਂਗੇ। ਅੱਛਾ, GST ਪਹਿਲੇ ਲਾ ਦਿੱਤਾ ਗਿਆ, ਫਿਰ ਘਟਾ ਦਿੱਤਾ ਗਿਆ। ਕੀ ਹੁਣ ਬਾਜ਼ਾਰਾਂ ਦੇ ਵਿੱਚ ਤੁਹਾਡੇ ਚਿਹਰਿਆਂ ਦੇ ਉੱਤੇ ਉਹੀ ਉਹੋ ਜਿਹੀ ਰੌਣਕ ਹੈ ਪਹਿਲੀ ਵਰਗੀ ਜੋ ਟੈਕਸ ਨਹੀਂ ਲੱਗਿਆ ਸੀ?
ਨਹੀਂ ਭਾਈ, ਕੋਈ ਰੌਣਕ ਨਹੀਂ ਹੈਗੀ, ਸਗੋਂ ਹੋਰ ਭੁੱਖਮਾਰੀ ਹੋ ਗਈ ਆ, ਕੰਮਕਾਰ ਹੈ ਨਹੀਂ, ਬਾਜ਼ਾਰਾਂ 'ਚ ਸਨਾਟਾ ਪਿਆ ਹੋਇਆ, ਖਰਚੇ ਡਬਲ ਹੈ, ਉਹ ਕੰਮ ਹੋ ਗਿਆ। ਆਮਦਨੀ ਚਵੰਨੀ, ਖਰਚਾ ਰੁਪਈਆ, ਕਿਆ ਕਰੇਗਾ ਭਈਆ? ਉਹ ਕੰਮ ਹੋ ਗਿਆ ਭਾਈ।
ਅੱਛਾ, ਪਹਿਲੇ ਪਹਿਲੇ GST ਲਾ ਕੇ ਚਲੋ ਹੌਲੀ ਹੌਲੀ ਮਹਿੰਗਾਈ ਵਧਾਈ, ਹੌਲੀ ਹੌਲੀ ਅੱਗੇ ਕੀਤਾ ਬੰਦਾ, ਠੀਕ ਹੈ। ਫਿਰ ਉਸ ਤੋਂ ਬਾਅਦ ਗਾਹਕਾਂ ਨੂੰ ਵੀ ਤੋੜਿਆ, ਗਾਹਕ ਵੀ ਟੁੱਟ ਗਏ ਕਿ ਮਹਿੰਗਾਈ ਬਹੁਤ ਆ ਗਈ, ਖਰਚੇ ਬਹੁਤ ਆ।
ਭਾਈ ਪਤਾ ਕੀ ਗੱਲ ਹੈ, ਸਭ ਨੂੰ ਆਪਣਾ ਫਾਇਦਾ ਨਾ ਹੋਵੇ ਜਾਂ ਜੇ ਪਰਿਵਾਰ ਵਾਸਤੇ ਕੋਈ ਕਰਦਾ, ਪਰਿਵਾਰ ਵਾਸਤੇ ਅਗਰ ਕੁਝ ਬਣੇ ਨਾ ਤਾਂ ਬੰਦਾ ਕੀ ਕਰੂਗਾ? ਹਾਂਜੀ, ਖਾਣੇ ਦੇ ਦੋ ਫੁਲਕੇ ਹੀ ਹੈ ਮਹਾਰਾਜ। ਹਾਂਜੀ, ਉਹ ਵੀ ਨਾ ਬਣੇ ਬੰਦਾ ਤਾਂ ਬੰਦਾ ਕਰੇਗਾ ਕੀ?
ਅੱਛਾ, ਤੁਸੀਂ ਪਹਿਲੇ GST ਜਦੋਂ ਨਹੀਂ ਲੱਗਦਾ ਹੁੰਦਾ ਸੀਗਾ, ਉਦੋਂ ਪਹਿਲਾਂ ਕਿਸ ਤਰ੍ਹਾਂ ਦਾ ਇੱਥੇ ਕਾਰੋਬਾਰ ਸੀਗਾ?
ਉਦੋਂ ਤਾਂ ਬੜਾ ਬੁਰਾ ਹਾਲ ਹੀ ਸੀ ਮਹਾਰਾਜ ਇੱਕ ਕਿਸਮ ਦਾ। ਦੇਖਿਆ ਜਾਵੇ ਇੱਥੇ ਕੋਈ ਗੱਲਬਾਤ ਨਹੀਂ ਸੀ ਇੰਨੀ ਕੋਲ।
GST ਨਹੀਂ ਲਾਗੂ ਹੋਇਆ ਸੀ ਦੇਸ਼ ਦੇ ਭਾਰਤ ਵਿੱਚ, ਉਦੋਂ ਕਿੱਦਾਂ ਦਾ ਕੰਮ ਸੀਗਾ? ਰੌਣਕ ਸੀਗੀ ਉਦੋਂ?
ਉਦੋਂ ਰੌਣਕਾਂ ਸੀ, ਠੀਕ ਠਾਕ ਸੀ, ਕੰਮਕਾਰ ਠੀਕ ਚੱਲਦਾ ਸੀ, ਰੁਪਈਏ ਰੁਪਈਏ ਚਾਰ ਬੰਦੇ ਸੀ, ਖਾਂਦੇ ਪੀਂਦੇ, ਆਨੰਦ ਲੈਂਦੇ, ਇੰਜੋਏ ਕਰਦੇ ਸੀ। ਹੁਣ ਤਾਂ ਮੈਂ ਜੋ ਰੋਟੀ ਖਾਣੀ ਔਖੀ ਹੋ ਗਈ ਹੈ, ਦੋ ਫੁਲਕੇ ਕਮਾਉਣੇ ਔਖੇ ਹੋ ਗਏ। ਹੋਰ ਮਹਾਰਾਜ,
ਤੇ ਹੁਣ ਤਾਂ GST ਘਟਾ ਦਿੱਤਾ ਗਿਆ ਹੈ ਵਾ, ਉਸ ਨੂੰ ਲੈ ਕੇ?
ਉਹ ਘਟਾਉਣ ਦਾ ਕੀ ਫਾਇਦਾ ਹੈ? ਗਰੀਬ ਤਾਂ ਬੰਦਾ ਗਰੀਬ ਰਹਿ ਗਿਆ ਨਾ ਮਹਾਰਾਜ।
ਅੱਛਾ, ਗਰੀਬ ਦਾ ਗਰੀਬ ਰਹਿ ਗਿਆ, ਅਮੀਰ ਦਾ?
ਅਮੀਰ ਅਮੀਰ ਹੋ ਅਮੀਰ ਹੋ ਜਾਂਦਾ, ਉਹਨਾਂ ਨੂੰ ਕੋਈ ਚ- ਪਰਵਾਹ ਨਹੀਂ। ਗਰੀਬ ਬੰਦਾ ਰਗੜਿਆ ਜਾਂਦਾ। ਪੈਟਰੋਲ ਇੰਨਾ ਮਹਿੰਗਾ ਕਰਤਾ, ਗੱਡੀਆਂ ਖੜੀਆਂ ਹੈਗੀਆਂ, ਸਾਈਕਲਾਂ ਤੇ ਜਾਣਾ ਪੈਂਦਾ ਹੈਗਾ। ਬੰਦਾ ਕਰੇਗਾ ਕੀ? ਮਹਿੰਗਾਈ ਬੰਦੇ ਨੂੰ ਮਾਰ ਕੇ ਖਤਮ ਕਰਤਾ ਭਾਈ।
ਬਿਲਕੁਲ, ਹੋਰ ਵੀ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਦੁਕਾਨਾਂ ਤੇ ਅਸੀਂ ਅੱਜ ਬਾਜ਼ਾਰਾਂ ਵਿੱਚ ਪਹੁੰਚੇ ਹਾਂ ਤੇ ਗੱਲਬਾਤ ਵੀ ਜ਼ਰੂਰ ਕਰਾਂਗੇ, ਕਿਉਂਕਿ ਅ, ਸਰ, GST ਘਟਾ ਦਿੱਤੀ ਗਈ ਹੈ ਹੁਣ, ਦੇਸ਼ ਦੇ ਪ੍ਰਧਾਨ ਮੰਤਰੀ ਬੜੀ ਵੱਡੀ ਸੌਗਾਤ ਦਿੱਤੀ ਗਈ ਦੇਸ਼ ਵਾਸੀਆਂ ਨੂੰ, ਤੇ ਕੀ ਲੱਗਦਾ ਕਿ ਪਹਿਲਾਂ ਦੀ GST ਲਾਣਾ ਜ਼ਰੂਰੀ ਸੀਗਾ ਜਾਂ GST ਲਾਣਾ ਨਹੀਂ ਜ਼ਰੂਰੀ ਸੀਗਾ?
ਉਹ ਇਹਦਾ ਪੋਲਿਟਿਕਸ ਹੈ ਜੀ, ਹੋਰ ਕੁਝ ਨਹੀਂ ਹੈਗਾ। ਬਸ ਹੁਣ ਜਿਉਂ ਜਿਉਂ ਇਲੈਕਸ਼ਨ ਨੇੜੇ ਆ ਰਹੇ ਹੈ, ਪਹਿਲਾਂ ਤਾਂ GST ਲਾਤੀ, GST ਨਾਲ ਕਿੰਨੇ ਪੰਗੇ ਪਏ ਹੈ, ਕਿੰਨੀ ਮਹਿੰਗਾਈ ਜ਼ਿਆਦਾ ਹੋਈ ਹੈ, ਕਿੰਨੇ ਚੱਕਰ ਪਏ ਹੈ ਜੀ। ਹਰ ਪਾਸੇ ਹਰ ਬਿਜ਼ਨਸ ਦੇ ਚੱਕਰ ਪੈ ਗਏ GST ਲਾਉਣ ਨਾਲ। ਇਹਨਾਂ ਨੇ ਆਪਣੀ ਇਨਕਮ ਦਾ ਸਾਧਨ ਲੱਭਿਆ ਜੀ, GST ਦੇ ਇਕੱਠੇ ਕਰ ਲਈਏ ਫੰਡ ਫੁੰਡ, ਤੇ ਇਹ ਹੁਣ GST ਹਟਾਤੀ ਹੈ ਸਿਰਫ ਇਲੈਕਸ਼ਨਾਂ ਕਰਕੇ ਜੀ, ਅੱਗੋਂ ਨੇੜੇ ਆ ਰਹੇ ਹੈ, ਹੈ ਪੋਲਿਟਿਕਸ ਹੀ ਹੈ, ਕੋਈ ਹੋਰ ਕੁਝ ਨਹੀਂ ਹੈਗਾ ਜੀ।
ਅੱਛਾ, GST ਘਟਾਈ ਗਈ ਆ, ਕੋਈ ਫਾਇਦਾ ਹੋਇਆ ਵਾ?
ਦੇਖੋ ਜੀ, ਹਲੇ ਤਾਂ ਇੱਕ ਦੋ ਦਿਨ ਹੀ ਹੋਏ ਆ, ਜਿਹਨੂੰ ਆਪਾਂ ਕਹਿ ਸਕਦੇ ਹਾਂ ਇੱਕ ਦੋ ਦਿਨਾਂ 'ਚ ਹਾਲੇ ਤੱਕ ਕੋਈ ਸਾਨੂੰ ਫਰਕ ਨਹੀਂ ਕੋਈ ਨਜ਼ਰ ਆਇਆ ਜੀ ਵੀ ਕੋਈ ਇਹਦੇ ਕੋਈ ਫਰਕ ਹੋਵੇ, ਕਿਉਂਕਿ ਅੱਗੇ ਦੇਖੋ ਚੀਜ਼ਾਂ ਦੇ ਰੇਟ ਅਗਲਾ ਕਹਿੰਦਾ ਜੀ ਹਾਂਜੀ ਦੋ ਰੁਪਏ ਕਿਲੋ ਵੱਧ ਗਈ, ਦੁੱਧ ਵੱਧ ਗਿਆ ਜੀ, ਤਿੰਨ ਰੁਪਏ ਵੱਧ ਗਿਆ ਜੀ, ਉਹ ਚੀਜ਼ ਆ। ਹੁਣ ਸਾਨੂੰ ਕੋਈ ਹਾਲੇ ਤੱਕ ਕੋਈ ਬੰਦਾ ਨਹੀਂ ਦੱਸ ਕੇ ਗਿਆ ਵੀ ਭਾਈ ਸਾਹਿਬ ਰੇਟ ਘੱਟ ਗਏ ਹੋਏ ਆ। ਤੇ ਜੇ ਕੋਈ ਹੋਰ ਸੌਦਾ ਲੈਣ ਜਾਂਦੇ ਆ ਕਰਿਆਨੇ ਕਨੂਨੇ ਦਾ ਜਾਂ ਕੋਈ ਐਰਾ ਵੈਰਾ, ਇਹ ਭਾਈ ਸਾਹਿਬ ਰੇਟ ਘਟੇ ਆ, ਉਹ ਕਹਿੰਦਾ ਸਾਡੇ ਕੋਲੋਂ ਪੁਰਾਣੀ ਐਮ ਆਰ ਪੀ ਪਈ ਹੈ ਜੀ, ਪੁਰਾਣਾ ਮਾਲ ਪਿਆ, ਇੱਧਰ ਦਾ ਪੂਰਾ ਰੇਟ ਲੱਗਣਾ ਜੀ, ਜਦੋਂ ਨਵਾਂ ਮਾਲ ਆਊਗਾ ਫਿਰ ਦੀ ਫਿਰ ਦੇਖਾਂਗੇ ਜੀ।
ਅੱਛਾ, GST ਕਿਸੇ ਕਿਸੇ ਤੇ ਪੰਜ ਪਰਸੈਂਟ, ਅਠਾਰਾਂ ਪਰਸੈਂਟ, ਅਠਾਈ ਪਰਸੈਂਟ ਤੋਂ ਲੱਗੇ ਅਠਾਰਾਂ ਹੋ ਗਈ ਆ, ਅਠਾਰਾਂ ਤੋਂ ਹੋ ਗਈ ਪੰਜ ਹੋ ਗਈ ਆ, ਬਾਰਾਂ ਤੋਂ ਪੰਜ ਹੋ ਗਈ ਆ, ਪੰਜ ਤੋਂ ਜ਼ੀਰੋ ਹੋ ਗਈ ਆ, ਕੀ ਬੰਦੇ ਨੂੰ ਕਿੰਨੇ ਕੁ ਪੈਸੇ ਬਚਦੇ ਹੋਣੇ ਆ? ਆਮ ਵਿਅਕਤੀ ਨੂੰ ਕਿੰਨਾ ਕੁ ਪੈਸੇ ਬਚਦੇ ਹੋਣੇ?
ਕਹਿਣ ਦੀਆਂ ਗੱਲਾਂ ਜੀ, ਗੱਲ ਹੈ ਉਹਨਾਂ ਨੇ ਉਹਨਾਂ ਕੀ ਐਮ ਆਰ ਵੀ ਵਧਾ ਦੇਣੀ ਹੈ, ਇਹ ਵੀ ਦੇਖੋ ਨਾ, ਉਹ ਗੱਲ ਉੱਥੇ ਹੀ ਆਈ ਨਹੀਂ, ਕੋਈ ਫਰਕ ਨਹੀਂ ਬਹੁਤਾ ਪੈਣਾ ਜੀ ਕਿ ਆ ਹੁਣ ਮਾੜਾ ਮਾੜਾ ਲੱਗੂਗਾ ਥੋੜ੍ਹਾ ਥੋੜ੍ਹਾ ਰੇਟ ਵਧਾ, ਪਿੱਛੇ ਇਹਨਾਂ ਰੇਟ ਹੀ ਹਰ ਚੀਜ਼ ਦੇ ਵਧਾ ਤੇ, ਸੀਮੈਂਟ ਦੇ ਵਧਾ ਤੇ, ਉਹਦੇ ਵਧਾ ਤੇ, ਹੁਣ ਉਹਦੇ ਘੱਟ ਗਿਆ ਦਸ ਵੀਹ ਰੁਪਏ, ਉਹਦੇ ਬੋਰੀ ਘੱਟ ਗਈ ਜੀ, ਵੀਹ ਤੀਹ ਰੁਪਏ ਘੱਟ ਗਈ ਬੋਰੀ, ਲੇਕਿਨ ਕੋਈ ਇੰਨਾ ਕੋਈ ਫਰਕ ਨਹੀਂ ਪਿਆ।
ਮਤਲਬ ਕਿ ਘੁੰਮ ਘੁੰਮ ਕੇ ਗੱਲ ਉੱਥੇ
ਪਹਿਲਾਂ ਰੇਟ ਵਧਾਤੇ ਹੋਏ ਆ ਇਹਨਾਂ ਨੇ, ਉਸੇ ਇਹਨਾਂ ਨੂੰ ਪਤਾ ਵੀ GST ਚੱਕਿਆ ਜਾਣਾ, ਤੇ ਇਹਨਾਂ ਨੇ ਰੇਟ ਪਹਿਲਾਂ ਵੀ ਵਧਾ ਦਿੱਤੇ ਸੀ ਜੀ ਉਹਨੇ।
ਉਨੀ ਲੇਬਰ ਲੱਗ ਜਾਣੀ ਜਿੰਨੇ।
ਬਿਲਕੁਲ ਬਿਲਕੁਲ
ਅੱਛਾ, ਮਤਲਬ ਮਤਲਬ ਜੇਬ 'ਚ ਪੈਸੇ ਪਏ ਹੋਏ ਉਹ ਫੇਰ ਡਬਲ ਲੱਗ ਜਾਣੇ।
ਬਿਲਕੁਲ ਬਿਲਕੁਲ ਜੀ, ਉਹੀ ਹੋਣਾ, ਹੁਣ ਕੁਛ ਨਹੀਂ ਹੋਣਾ, ਕੋਈ ਫਾਇਦਾ ਕੋਈ ਨਹੀਂ ਮਿਲਣਾ ਵੀ ਇਹਦੇ ਨਾਲ ਕੋਈ ਬੈਨੀਫਿਟ ਮਿਲਣਾ।
ਅੱਛਾ, ਅ, ਤੁਹਾਡੇ ਚਿਹਰਿਆਂ ਤੇ ਰੌਣਕ ਕਿਸ ਤਰ੍ਹਾਂ ਦੀ ਹੈ? ਕਿਉਂਕਿ ਭਾਰਤ ਵ- ਵਾਸੀ ਤਾਂ ਕਹਿ ਰਹੇ, ਕਈ ਲੋਕ ਕਹਿ ਰਹੇ ਆ ਕਿ ਅ, ਅ, ਜਾਂ ਭਾਰਤੀ ਜਨਤਾ ਪਾਰਟੀ ਤਾਂ ਕਹਿ ਰਹੀ ਹੈ ਕਿ ਬਹੁਤ ਵਧੀਆ ਸੌਗਾਤ ਦਿੱਤੀ ਗਈ ਹੈ, ਬਹੁਤ ਵਧੀਆ ਕੀਤਾ ਗਿਆ, ਬੜੀ ਖਬਰਾਂ ਦਿਖਾਈਆਂ।
ਸਰ ਹੁਣ ਚੱਕਰ ਇਹ ਨਾ ਜੀ, ਹੁਣ ਉੱਪਰ ਸੈਂਟਰ ਵੀ ਤਾਂ ਬੀਜੇਪੀ ਹੈ ਨਾ, ਦੇਖੋ ਉਹਨਾਂ ਨੇ ਤਾਂ ਕਹਿਣਾ ਹੀ ਕਹਿਣਾ। ਬਾਕੀ ਇਹ ਹੈ ਵੀ ਅੱਗੇ ਨਾ ਕੋਈ ਨਾ ਕੋਈ ਜਿਹੜੀਆਂ ਚੀਜ਼ਾਂ ਜਿਹੜੀਆਂ ਵੱਡੀਆਂ ਹੈਗੀਆਂ, ਮਤਲਬ ਇਲੈਕਟ੍ਰੋਨਿਕ ਵਗੈਰਾ, ਉਹਨਾਂ ਜਿਹਨਾਂ ਜਿਹਨਾਂ ਰੇਟ ਘਟਣਗੇ ਫਿਰ ਪਤਾ ਲੱਗੂਗਾ ਜੀ। ਹਾਲੇ ਤੱਕ ਤਾਂ ਕੋਈ ਇੱਕ ਦੋ ਦਿਨਾਂ 'ਚ ਕੋਈ ਨਹੀਂ ਇਹਨੇ ਘਟੇ ਜੀ, ਫਿਰ ਪਤਾ ਲੱਗੂਗਾ ਜਦੋਂ ਰੇਟ ਘਟਾਣਗੇ ਤਾਂ।
ਅੱਛਾ, ਅ, ਜਿਹੜੇ ਅ, ਆਦਮੀ ਦੇ ਰੋਜ਼ ਡੇਲੀ ਬੇਸ ਦੇ ਅ, ਲਾਹਣ ਪਾਉਣ ਦੇ ਕੱਪੜੇ ਹੋ ਗਏ ਹਨਾ, ਅ, ਖਾਣ ਪੀਣ ਦੀ ਚੀਜ਼ਾਂ ਹੋ ਗਈਆਂ, ਉਹਨਾਂ ਤੇ ਕਹਿੰਦੇ ਕਿ ਅ, ਪੰਜ ਪਰਸੈਂਟ ਤੇ ਪੰਜ ਪਰਸੈਂਟ ਹੀ ਆ ਹਾਲੀ।
ਉਹ ਫਿਰ ਇੱਦਾਂ ਹੀ ਹੈ ਨਾ, ਤੁਹਾਨੂੰ ਦੱਸਿਆ ਨਾ, ਜਿਹੜੀ ਮੇਨ ਜਿਹੜੀ ਰੋਜ਼ਮੱਰੇ ਦੀਆਂ ਚੀਜ਼ਾਂ ਹੁੰਦੀਆਂ, ਜਿਹੜਾ ਬੰਦਾ ਡੇਲੀ ਯੂਜ਼ ਚੀਜ਼ਾਂ ਹਰ ਇੱਕ ਨੇ ਲੈਣੀਆਂ, ਤਾਜ਼ੀ ਕਮਾਣੀ, ਤਾਜ਼ੀਆਂ ਕੋਈ ਚੀਜ਼ਾਂ ਲੈਣੀਆਂ, ਉਹਨਾਂ ਕੋਈ ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ ਜੀ ਐਸ ਟੀ ਨਾਲ।
ਤੇ ਜਿਹੜੇ ਅ, ਆਮ ਵਿਅਕਤੀ, ਗਰੀਬ ਬੰਦਾ, ਉਹ, ਅ, ਕਿਤੇ ਹੁਣ ਅਮੀਰ ਹੋਊਗਾ?
ਕੁਛ ਨਹੀਂ ਕਿਹਾ ਜਾ ਸਕਦਾ ਜੀ, ਇਹ ਤਾਂ ਹੁਣ ਇਹ ਤਾਂ ਪਰਮਾਤਮਾ ਦੇ ਹੱਥ ਵਿੱਚ ਹੈ ਜੀ, ਕੀ ਹੁੰਦਾ ਕੀ ਨਹੀਂ।
ਮਤਲਬ ਹੱਸ ਰਹੇ ਹੋ ਤੁਸੀਂ, ਮਤਲਬ ਕਿ ਫਿਰ ਬਸ ਐਵੇਂ ਹੀ ਹੈ ਗੱਲ।
ਬਸ ਜੀ ਬਸ ਚੱਲੀ ਜਾਣੀ ਹੈ ਜੀ ਇਹ ਜਿਹੜੀ ਬਸ।
ਬਿਲਕੁਲ, ਇੱਥੇ ਭਾਈ ਸਾਹਿਬ ਖੜੇ ਨੇ। ਅੱਛਾ, ਫਾਇਦਾ ਹੋਇਆ?
ਸਰ ਖੜੇ ਨੇ ਜੀ।
ਫਾਇਦਾ ਹੋਇਆ ਤੁਹਾਨੂੰ ਜੀਐਸਟੀ ਘਟਾਉਣ? ਇੱਕ ਨਾਗਰਿਕ ਹੋ ਭਾਰਤ ਦੇ।
ਹਾਂਜੀ।
ਉਹ ਚਲੋ ਬਿਲਕੁਲ, ਇਹ ਇਹ ਹਜੇ ਜਾਣੂ ਨਹੀਂ ਹੈਗੇ, ਇੱਧਰ ਵੀ ਗੱਲਬਾਤ ਕਰ ਲੈਂਦੇ ਆ। ਇਹ ਹੈ ਬ- ਅੰਦਰ ਬੰਦ ਕਰੀ ਯਾਰ, ਬੁਲਾਈ ਯਾਰ। ਅੱਛਾ, ਕੁਝ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਕਿੰਨਾ ਕੁ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਅਸਰ ਪਿਆ, ਕਿੰਨਾ ਕੁ ਲੋਕਾਂ ਦੇ ਸੇਵਿੰਗ ਹੋਈ ਹੈ। ਆ ਕੀ ਨਾਮ ਹੈ ਸਰ ਤੁਹਾਡਾ?
ਮੇਰਾ ਟਿੰਕੂ।
ਆ ਟਿੰਕੂ ਜੀ, ਜੀਐਸਟੀ ਘਟਿਆ, ਕਿੰਨਾ ਕੁ ਅਸਰ ਪਿਆ ਮਤਲਬ ਤੁਹਾਡੀ ਸੇਵਿੰਗ ਦੇ ਵਿੱਚ?
ਭਾਈ ਕੋਈ ਹਾਲੇ ਅਸਰ ਨਹੀਂ ਨਜ਼ਰ ਆ ਰਿਹਾ, ਕੁਛ ਵੀ ਨਹੀਂ ਆ ਰਿਹਾ ਹਾਲੇ, ਕਸਟਮਰ ਨਹੀਂ ਹੈਗਾ, ਕੁਛ ਵੀ ਨਹੀਂ ਹੈਗਾ, ਨਜ਼ਰ ਕੀ ਆਉਣਾ ਭਾਜੀ।
ਅੱਛਾ, ਮਾਯੂਸੀ ਉੱਦਾਂ ਹੀ ਛਾਈ ਹੈ ਜਿਵੇਂ ਪਹਿਲੇ ਸੀਗੀ?
ਬਸ ਹਾਲੇ ਕੋਈ ਨਹੀਂ। ਹਾਂਜੀ, ਹਾਲੇ ਉੱਦਾਂ ਹੀ ਹੈ, ਹਾਲੇ ਉੱਦਾਂ ਹੀ, ਕੋਈ ਦਿਨ ਤਿਉਹਾਰ ਆਸ ਨਹੀਂ ਹੈਗੀ।
ਅੱਛਾ, ਕਹਿੰਦੇ ਕਿ ਪੰਜ ਪਰਸੈਂਟ ਤੇ ਪਹਿਲੇ ਵੀ ਕੱਪੜਿਆਂ ਤੇ ਸੀਗਾ, ਹੁਣ ਵੀ ਪੰਜ ਪਰਸੈਂਟ ਕੱਪੜੇ ਤੇ ਉਹੀ ਹੈ, ਸੇਮ ਹੀ ਹੈ ਜੀਐਸਟੀ।
ਨਹੀਂ, ਇਸ ਬਾਰੇ ਨੌਲੇਜ ਨਹੀਂ ਹੈਗੀ ਭਾਈ ਆਪਾਂ ਨੂੰ।
ਅੱਛਾ, ਚਲੋ, ਅ, ਰੌਣਕ ਕਿਸ ਤਰ੍ਹਾਂ ਹੈਗੀ ਹੈ?
ਠੀਕ ਹੈ, ਰੌਣਕ ਹੈ ਨਹੀਂ ਭਾਈ ਹਾਲੇ।
ਅੱਛਾ, ਕਹਿੰਦੇ ਕਿ ਪਹਿਲੇ ਜੀਐਸਟੀ ਲਾ ਦਿੱਤਾ, ਵਿਰੋਧੀ ਪਾਰਟੀ ਕਹਿੰਦੇ ਕਹਿੰਦੇ ਕਿ ਜੀਐਸਟੀ ਪਹਿਲੇ ਲਾ ਦਿੱਤਾ ਗਿਆ, ਫਿਰ ਉਸ ਤੋਂ ਬਾਅਦ ਘਟਾ ਦਿੱਤਾ ਗਿਆ, ਕਹਿੰਦੇ ਕਿ ਇਹ ਇਹ ਚੱਲ ਕੀ ਰਿਹਾ?
ਇਹ ਪਤਾ ਨਹੀਂ ਸਰਕਾਰਾਂ ਹੀ ਜਾਣਦੀਆਂ ਕੀ ਚੱਲਦਾ ਕੀ ਨਹੀਂ ਚੱਲਦਾ ਜੀ, ਆਮ ਬੰਦਾ ਕੀ ਜਾਣ ਸਕਦਾ ਬਸ।
ਹਾਂ ਹਾਂ ਅੱਛਾ, ਆਮ ਬੰਦਾ ਕਿੱਥੇ ਜਾਵੇ?
ਆਮ ਬੰਦਾ ਕੁਛ ਨਹੀਂ ਕਰ ਸਕਦਾ, ਕੀ ਕਿੱਥੇ ਜਾਵੇ ਭਾਈ। ਆਮ ਬੰਦਾ ਸਿਰਫ ਕਰਜ਼ਾਈ ਹੋਈ ਜਾ ਰਿਹਾ, ਹੋਰ ਕੀ ਹੋਣਾ ਆਮ ਬੰਦੇ ਨੇ, ਆਮ ਬੰਦਾ ਕੁਛ ਨਹੀਂ ਹੋ ਸਕਦਾ।
ਕੁਝ ਨਹੀਂ ਹੋ ਸਕਦਾ। ਅੱਛਾ, ਲੱਗਦਾ ਕਿਤੇ ਨਾ ਕਿਤੇ ਹੁਣ ਅ, ਰਾਹਤ ਭਰੀ ਖਬਰ ਹੈ, ਰਾਹਤ ਮਿਲੂਗੀ?
ਦੇਖ ਦੇਖੋ ਰਾਹਤ ਦਿਨ ਤਿਉਹਾਰ 'ਤੇ ਆਸ ਹੈਗੀ ਕਿ ਮਿਲ ਜਾਵੇ, ਬਾਕੀ ਦੇਖੋ
ਹੂੰ ਲੱਗਦਾ ਕਿਤੇ ਨਾ ਕਿਤੇ ਇਹ ਰਾ- ਰਾਜਨੀਤੀ ਸਟੰਟ ਖੇਡਿਆ ਯਾਰ।
ਦੇਖੋ ਹੋ ਵੀ ਸਕਦਾ ਰਾਜਨੀਤੀ ਵੀ ਹੋ ਸਕਦੀ ਹੈ, ਕੋਈ ਵੱਡੀ ਗੱਲ ਨਹੀਂ ਹੈਗੀ, ਨੋਰਮਲ ਜੀ ਗੱਲ ਆ ਤਾਂ।
ਹੂੰ
ਬਾਕੀ ਉਹ ਸਰਕਾਰਾਂ ਹੀ ਜਾਣਦੀਆਂ ਕੀ ਗੱਲ ਆ ਕੀ ਬਾਤ ਆ ਬਸ।
ਹੂੰ ਹਾਂ, ਬਹੁਤ ਬਿਲਕੁਲ। ਇਹ ਇਹ ਦੁਕਾਨਾਂ ਤੁਸੀਂ ਆਪਣੇ ਬਾਜ਼ਾਰ ਦੇਖ ਰਹੇ ਹੋ, ਇਹ ਬਾਜ਼ਾਰ ਕੁਛ ਸਾਲਾਂ ਪਹਿਲਾਂ ਭਰਿਆ ਹੁੰਦਾ ਸੀਗਾ ਤੇ ਅੱਜ ਅ, ਗਾਹਕ ਉਡੀਕਦੇ ਹੋਏ ਸਾਰੇ ਅ, ਲੰਘ ਜਾਂਦੀ ਹੈ, ਅ, ਦਿਨ ਲੰਘ ਜਾਂਦਾ। ਕੀ ਨਾਮ ਅੰਕਲ ਤੁਹਾਡਾ?
ਮੇਰਾ ਨਾਮ ਵਿਜੇ ਕੁਮਾਰ ਹੈ ਜੀ।
ਵਿਜੇ ਜੀ, ਕਿਸ ਤਰ੍ਹਾਂ ਦੇ ਦਿਓ ਜੀਐਸਟੀ ਦੇ ਕੱਪੜਿਆਂ ਦੇ ਘਟੀ ਹੈ, ਕਟੌਤੀ ਘਟੀ ਹੈ, ਕੋਈ ਫਰਕ ਹੈਗਾ, ਨਜ਼ਰ ਆਇਆ ਕੁਛ?
ਦੇਖੋ ਜੀ, ਦੁਕਾਨਦਾਰ ਕਢਾਉਣਗੇ ਤਾਂ ਫਰਕ ਨਜ਼ਰ ਆਏਗਾ। ਜਿਹਦੇ ਕੋਲੋਂ ਮਾਲ ਆਉਂਦੇ ਨੇ ਉਹ ਕਹਿੰਦੇ ਸਾਡੇ ਕੋਲ ਪੁਰਾਣਾ ਮਾਲ ਪਿਆ, ਅਜੇ ਸਾਡੇ ਕੋਲ ਨਵਾਂ ਮਾਲ ਆਇਆ ਹੀ ਨਹੀਂ।
ਇਸ ਕਰਕੇ G S T ਅਜੇ ਕੋਈ ਕਿਸੇ ਨੇ ਘਟਾਈ ਹੈ, ਕਿਸੇ ਨੇ ਨਹੀਂ ਘਟਾਈ। ਘਟੇਗਾ ਤੇ ਫਰਕ ਰੇਟਾਂ 'ਚ ਫਰਕ ਪਏਗਾ, ਮਾਰਕੀਟ ਸਲੋ ਤਾਂ ਉਹ ਤੇ ਪਏਗਾ ਹੀ ਉਹ ਤਾਂ।
ਤੇ ਲੱਗਦਾ ਕਿ ਪਿਛਲੇ ਸਰਕਾਰਾਂ ਨੇ ਜਿਵੇਂ G S T ਲਿਆਂਦਾ ਗਿਆ, G S T ਲਿਆ ਕੇ ਫਿਰ ਘਟਾ ਦਿੱਤਾ ਗਿਆ, ਫਿਰ ਅਮ, ਪਹਿਲੇ ਮਹਿੰਗਾ ਕਰ ਦਿੱਤਾ, ਫਿਰ ਘਟਾ ਦਿੱਤਾ ਗਿਆ। ਕੀ ਲੱਗਦਾ ਕੀ ਹੈ, ਆਮ ਜਨਤਾ ਨਾਲ ਕੀ ਕੀਤਾ ਜਾ ਰਿਹਾ?
ਦੇਖੋ ਜੀ, ਜਦ ਦੁਕਾਨਦਾਰ ਨੂੰ ਜਿੰਨੀ ਦੇਰ ਸਸਤੀ, ਪਹਿਲਾਂ ਇੱਕ ਵਾਰੀ G S T ਵੱਧ ਗਈ, ਇੱਕ ਜਿਹੜੀ ਵੱਧ ਗਈ ਹੈ ਉਹ ਘਟਣੀ ਹੌਲੀ ਹੌਲੀ ਹੈ, ਯਕਦਮ ਨਹੀਂ ਘਟਣੀ ਹੈ, ਕਿਉਂਕਿ ਹਰ ਦੁਕਾਨਦਾਰ ਕੋਲ ਇੱਕ ਬਹਾਨਾ ਹੈਗਾ ਕਿ ਮੇਰੇ ਕੋਲ ਤਾਂ ਅੱਜ ਤੋਂ ਮਹੀਨੇ ਪਹਿਲਾਂ ਦਾ ਮਾਲ ਆਇਆ ਜੀ, ਮੈਂ ਤਾਂ ਪੰਦਰਾਂ ਦਿਨ ਪਹਿਲਾਂ ਦਾ ਮਾਲ ਲਿਆਂਦਾ ਜੀ, ਮੈਂ ਤਾਂ G S T ਪੂਰਾ ਭਰ ਕੇ ਲਿਆਇਆ ਹੋਇਆ ਜੀ, ਇਸ ਕਰਕੇ ਮੈਂ ਕਿਵੇਂ ਸਸਤਾ ਵੇਚਾਂਗਾ? ਉਹ ਸਸਤਾ ਉਦੋਂ ਹੀ ਵਿਕੇਗਾ ਜਦੋਂ ਯਾਨੀ ਕਿ ਹੋਲਸੇਲ ਤੋਂ ਜਾਂ ਜਿੱਥੋਂ ਮੈਨੂਫੈਕਚਰ ਜਦੋਂ ਆਏਗਾ ਮਾਲ, ਉਹ G S T ਕੱਟ ਕੇ ਆਏਗਾ ਔਰ ਸਸਤਾ ਮਿਲੇਗਾ, ਤੇ ਉਹਨੂੰ ਸਸਤਾ ਮਿਲੇਗਾ, ਅੱਗੋਂ ਸਸਤਾ ਵੀ ਪਬਲਿਕ ਨੂੰ ਵੀ ਮਿਲੇਗਾ। ਅਜੇ ਕੋਈ ਫਰਕ ਨਹੀਂ ਪਿਆ।
ਅੱਛਾ, ਮਾਰ ਕਿੱਥੋਂ ਖਾਂਦਾ ਹੈ ਆਮ ਵਿਅਕਤੀ? ਮਾਰ ਉਹ ਉੱਪਰਲੇ ਖਾਂਦੇ ਆ, ਨਿਚਲੇ ਖਾਂਦੇ ਆ, ਦੁਕਾਨਦਾਰ ਖਾਂਦੇ, ਕਿਹੜੇ ਖਾਂਦੇ ਆ?
ਦੇਖੋ ਜੀ, ਜਿੱਥੋਂ ਸ਼ੁਰੂ ਤੋਂ ਮਾਲ ਆਣਾ, ਫਰਕ ਤੇ ਉੱਥੋਂ ਪੈਣਾ। ਉਹਨਾਂ ਨੇ ਯਾਨੀ ਕਿ ਪੂਰੇ G S T ਲੈ ਕੇ ਜੇ ਮਾਲ ਭੇਜਿਆ ਹੋਏਗਾ ਤੇ ਅੱਗੋਂ ਵੀ ਜਿਹੜਾ ਦੂਸਰੇ ਪੁਆਇੰਟ ਤੇ ਆਏਗਾ ਉਹ ਵੀ ਪੂਰਾ G S T ਲਏਗਾ, ਜਿੰਨਾ ਲੱਗੇਗਾ G S T ਅੱਗੋਂ ਚਾਰਜ ਕਰੇਗਾ। ਆਖਰ ਤੇ ਪੈਣਾ ਤੇ ਕੰਜ਼ੂਮਰ ਦੇ ਉੱਤੇ ਹੈ ਸਾਰਿਆਂ ਜਿਹੜੇ ਸਾਰਾ ਬੋਝ ਜਿਹੜਾ ਕੰਜ਼ੂਮਰ ਤੇ ਹੀ ਪੈਣਾ। ਘਟੇਗਾ ਤਾਂ ਜੇ ਪਹਿਲਾਂ ਮੈਨੂਫੈਕਚਰ ਘਟਾਏਗਾ, ਫਿਰ ਟ੍ਰੇਡਰ ਘਟਾਏਗਾ, ਫਿਰ ਹੋਲਸੇਲ ਵਾਲਾ ਘਟਾਏਗਾ, ਫਿਰ ਦੁਕਾਨਦਾਰ ਜਿਹੜਾ ਰਿਟੇਲ ਵਾਲਾ ਉਹ ਘਟਾਏਗਾ।
ਤੇ ਲੱਗਦਾ ਤੁਹਾਨੂੰ ਕਿ ਕਿਤੇ ਨਾ ਕਿਤੇ ਗਰੋਥ ਹੋ ਸਕਦੀ ਹੈ?
ਦੇਖੋ ਜੀ, ਇਹਨਾਂ ਵਾਧਾ ਤਾਂ ਹੋਏਗਾ ਹੀ ਦੁਕਾਨਦਾਰ ਦਾ। ਜੇ ਅੱਗੋਂ ਯਾਨੀ ਕਿ ਮੈਂ ਇੱਕ ਵਾਰੀ ਫਿਰ ਉਹੀ ਰਿਕੁਐਸਟ ਕਰ ਰਿਹਾ ਵਾਂ ਕਿ ਜਿੰਨੀ ਦੇਰ ਯਾਨੀ ਕਿ ਮੈਨੂਫੈਕਚਰਰ G S T ਘਟਾ ਕੇ ਨਹੀਂ ਦਿੰਦੇ ਮਾਲ ਟ੍ਰੇਡਰ ਨੂੰ, ਟ੍ਰੇਡਰ ਕੋਲ ਨਹੀਂ ਦਿੰਦਾ, ਮਾਰਕੀਟ ਰੇਟ ਘੱਟ ਕੇ ਆਏਗਾ ਤਾਂ ਰੇਟ ਜ਼ਰੂਰ ਘਟੇਗਾ।
ਤਿਉਹਾਰਾਂ ਦੇ ਲੱਗਦਾ ਕਿਤੇ ਨਾ ਕਿਤੇ ਹੋ ਪਾਊਗੀ ਹੁਣ ਥੋੜਾ ਵਿਕਰੀ ਹੋ ਪਾਊਗੀ?
ਦੇਖੋ ਜੀ, ਅਜੇ ਤੱਕ ਤੇ ਮਾਹੌਲ ਕੋਈ ਨਹੀਂ ਬਣਿਆ ਆ। ਵੇਖੋ ਜੇ ਕੱਲ੍ਹ ਨੂੰ ਬਣ ਜਾਏ ਕੋਈ ਪਤਾ ਨਹੀਂ। ਅਜੇ ਤੱਕ ਤੇ ਯਾਨੀ ਕਿ ਤਿਉਹਾਰਾਂ ਦਾ ਮਾਹੌਲ ਬਾਜ਼ਾਰ 'ਚ ਕੁਛ ਨਹੀਂ ਹੈਗਾ ਔਰ ਬਹੁਤ ਮਾਰਕੀਟ ਯਾਨੀ ਕਿ ਸਲੰਪ ਚੱਲ ਰਿਹਾ ਔਰ ਅੱਜ ਦਾ ਸਲੰਪ ਨਹੀਂ ਚੱਲ ਰਿਹਾ, ਦੋ ਢਾਈ ਮਹੀਨੇ ਤੋਂ ਮਾਰਕੀਟ ਬਿਲਕੁਲ ਹੀ ਡਲ ਚੱਲ ਰਹੀ ਹੈ।
ਤੋ ਬਿਲਕੁਲ ਇਹ ਸਾਡੇ ਨਾਲ ਸੀਗੇ ਵਿਜੇ ਜੀ, ਜਿਨ੍ਹਾਂ ਨੇ ਦੁਕਾਨਦਾਰ ਅਤੇ ਕੰਜ਼ਿਊਮਰਾਂ ਬਾਰੇ ਦੱਸਿਆ ਤੇ G S T ਬਾਰੇ ਦੱਸਿਆ ਕਿ ਹਾਂ ਕਿਸ ਤਰ੍ਹਾਂ ਕੋਈ ਵੀ ਰੇਟ ਜਿਹੜਾ ਕੀ ਆ ਫਰਕ ਪੈਂਦਾ ਹੋਇਆ ਨਜ਼ਰ ਨਹੀਂ ਆ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਬਾਜ਼ਾਰਾਂ ਬਾਜ਼ਾਰ ਹਜੇ ਵੀ ਖਾਲੀ ਪਏ ਨੇ, ਪਰ ਅ, ਦੋ ਦੋ ਦਿਨ ਤਾਂ ਹੋ ਗਏ ਨੇ G S T ਘਟੇ ਨੂੰ ਤੇ ਕੋਈ ਵੀ ਜਿਹੜਾ ਕਿ ਇਹਦਾ ਅਸਰ ਦੇਖਣ ਨੂੰ ਆਮ ਜਨਤਾ ਦੇ ਫਾਇਦੇ ਵਿੱਚ ਨਹੀਂ ਦੇਖਣ ਨੂੰ ਮਿਲਦਾ ਹੈ ਨਜ਼ਰ ਆ ਰਿਹਾ। ਆਹ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਜਿਹੜੀ ਕਿ ਆ ਭਾਰਤ ਦੇ ਸਭ ਤੋਂ ਵੱਡੀ ਮਾਰਕੀਟ ਏਸ਼ੀਆ ਦੀ ਹੈ, ਜਿੱਥੇ ਕਿ ਸਾਰੇ ਆ ਆਪਣੇ ਇੰਤਜ਼ਾਰ ਕਰ ਰਹੇ ਨੇ ਕਿ ਕੋ- ਕਦੋਂ ਗਾਹਕ ਆਉਗੇ ਤੇ ਕਦੋਂ ਅਸੀਂ ਇਹ ਸਾਰਾ ਮਾਲ ਵਿਕਰੀ ਕਰਾਂਗੇ। ਇਹ ਬਿਲਕੁਲ ਲਾਜ਼ਮੀ ਹੈ ਕਿਉਂਕਿ G S T ਘਟਾਉਣ ਦੇ ਨਾਲ ਕੋਈ ਫ- ਜ਼ਿਆਦਾ ਫਾਇਦਾ ਜਿਹੜਾ ਕਿ ਆ ਲੋਕਾਂ ਨੂੰ ਨਜ਼ਰ ਆਉਂਦਾ ਨਹੀਂ ਨਜ਼ਰ ਆ ਰਿਹਾ। ਅ, ਜੁੜੇ ਰਹੋ Ludhiana Live ਦੇ ਨਾਲ, ਸੰਜਨਾ ਯੂਮ ਰਿਪੋਰਟ। ਧੰਨਵਾਦ।